ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ, ਘਰ ਪਰਿਵਾਰ ਜਾਣਾ ਸਾਰੇ ਵੀ ਸੈੱਟ ਨੇ। ਕਰਦੇ ਵਲੌਗ ਦੀ ਸਟਾਰਟਿੰਗ ਤੇ ਚੋਬਰ ਵੀ ਆ ਗਏ, ਰੋਟੀਆਂ ਨੇ ਖਾ ਲਈਆਂ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਰੋਟੀਆਂ ਰਾਟੀਆਂ ਤਾਂ ਖਾ ਲਈਆਂ, ਹੁਣ ਆਪਾਂ ਆ ਗਏ ਤਾਂ ਕਬੂਤਰ ਛੱਡੇ ਆ ਸੁਬਾਹ ਦੇ ਤੇ ਵੇਹਨੇ ਕੀ ਰੰਗ ਵਿਖਾਉਂਦੇ ਆ।
ਕਬੂਤਰ ਛੱਡੇ ਤੇ ਬੱਦਲ ਹੋ ਗਿਆ, ਇੱਧਰ ਕੋਈ ਸਾਹਿਬ ਬੈਠੇ ਆ ਤੇ ਬੱਦਲ ਹੋ ਗਿਆ।
ਹਾਂ, ਬੱਦਲ ਕੰਮ ਖਰਾਬ ਕਰਦੇ ਆ।
ਚਾਰ ਅੱਪ ਪਾ ਦੇ ਜਾਲ 'ਚ ਆ ਤਾਂ ਆ ਕੇ ਬਹਿ ਗਿਆ ਆ ਕੇ ਜ਼ੋਰ ਲਾ ਕੇ।
ਇੱਕ ਬਹਿ ਗਿਆ ਜ਼ੋਰ ਲਾ ਕੇ,
ਨਵੇਂ ਆ ਜੀ ਸਾਰੇ, ਕੋਈ ਪਾਣੀ ਵਾਲਾ ਨਹੀਂਗਾ, ਕੋਈ ਡਾਂਗਾ ਚੜਿਆ ਨਹੀਂਗਾ, ਜਮਾਂ ਨਵੇਂ। ਇੱਕ ਸੀ ਪਾਣੀ ਵਾਲਾ, ਉਹ ਕੱਲ ਛੱਡ ਲਿਆ ਤੇ ਗੱਲ ਹੈ ਜਿੱਤ ਲਏ ਆਪਾਂ।
ਆ ਲੱਗੇ ਆ। ਬਾਜੀ ਜਿੱਤ ਲਈ ਉਹਨੇ ਕਬੂਤਰ ਨੇ, ਚੰਗਾ ਉੱਡਿਆ।
ਓਕੇ ਹੋ ਗਿਆ ਰਿਪੋਰਟਾਂ ਜਮਾਂ, ਉੱਡਿਆ ਬਹੁਤ ਬਈ।
ਹਾਂ, ਕਾਲੀ ਪੂਛ ਵਾਲਾ ਸੀ, ਉੱਡਿਆ ਵਾਧੂ।
ਤੇ ਆ ਗਿਆ ਮਿੱਤਰੋ, ਗੁੜਕਣ ਲੱਗ ਪਏਗਾ। ਮੈਂ ਤਾਂ ਪਹਿਲਾਂ ਹੀ ਵਲੌਗ the and ਕਰਤਾ ਸੀਗਾ ਤੇ ਮੇਰੀ ਸਟੋਰੀ ਫੁੱਲ ਹੋ ਗਈ ਸੀ ਫੋਨ ਦੀ ਯਾਰ।
ਹਾਂ, ਹੁਣ ਉਹ 3200 ਵਾਲੀ ਚ ਛੱਡਾਂਗੇ।
ਹੁਣ 32 16 ਛੱਡਾਂਗੇ ਉਹੀ ਕਬੂਤਰ।
ਹਾਂ,
ਤੇ ਫੋਨ ਦੀ ਸਟੋਰੀ ਫੁੱਲ ਹੋ ਗਈ ਸੀਗੀ। ਆ ਕੇ ਪਹਿਲਾਂ ਤਾਂ ਡਿੱਗਦਾ ਹੀ ਸੀਗਾ ਉਹ ਵਿਚਾਰਾ, ਪੈਰ ਨਹੀਂ ਲੱਗਦੇ ਸੀ ਕਬੂਤਰ ਦੇ ਉਹਦੇ।
ਤੇ ਫਿਰ ਸਾਹ ਵੀ ਲਿਆ।
ਤੇ ਫੇਰ ਸਾਹ ਸੂ ਲੈ ਕੇ ਜੋ ਖੁੱਡਾ ਖਾਡਾ ਵੇਖਿਆ ਤੇ ਗੁੜਕਣ ਲੱਗ ਪਿਆ ਕੇ। ਇਹਨੂੰ ਪਤਾ ਲੱਗ ਗਿਆ ਮੈਂ ਆਪਦੇ ਘਰੇ ਹੀ ਆ ਗਿਆ। ਆਹ ਬੈਠਾ ਜੀ, ਆਹ ਬੈਠਾ ਗੁੜਕਦਾ ਹਜੇ ਵੀ। ਵੇਖੋ ਆਹ ਵੇਲਾ ਲੈ, ਗੁੜਕਦਾ ਹਜੇ ਵੀ ਇਹ ਵੇ ਗੁੜਕਦਾ। ਇਹ ਲਓ ਜੀ, ਫੁੱਲ ਫੁੱਲ ਰਿਪੋਰਟਾਂ ਓਕੇ ਆ ਜੀ।
ਆ ਬੈਠਾ ਇਹ ਭਲਾ ਹੁਣ ਛੱਡ ਦਿਓ।
ਫੇਰ ਭਾਵੇਂ ਦੂਸਰੀ ਵਧੀਆ ਉੱਡਣਾ ਬਈ, ਆਉਣ ਸਾਰੀ ਗੁੜਕਣ ਲੱਗ ਪਈ, ਕੇਰਾਂ ਜ਼ੋਰ ਲੱਗਾ ਮੂੰਹ ਰਖਾ।
ਆਵੇ ਲੱਗੀ।
ਲਓ ਜੀ, ਖੜ ਜਾ, ਕੀ ਲਿਖਿਆ ਆ? ਲਿਖਿਆ ਜੀ ਵੀਲੇ ਵਾਲਾ ਗ੍ਰਾਮ ਪੰਚਾਇਤ। ਓਕੇ ਹੋ ਗਏ ਰਿਪੋਰਟਾਂ ਜੀ, ਵਧੀਆ ਉੱਡਣਾ ਸੀ ਬਈ ਇਹਨੇ, ਜਮਾ ਸੈੱਟ ਆ ਕਬੂਤਰ ਜਮਾ ਓਕੇ ਰਿਪੋਰਟਾਂ ਜੀ।
ਹਾਂ, ਗੁੜਖੂਗਾ ਨਾ।
ਆਹ ਗੁੜਕਦਾ, ਓਕੇ ਰਿਪੋਰਟਾਂ ਜੀ ਜਮਾ। ਤੇ ਅੱਜ ਮਿੱਤਰੋ ਪਹਿਲਾਂ ਆਪਾਂ ਕਬੂਤਰ ਜੇ ਤਾਂ ਦਿੱਤੇ ਸੀ ਛੱਡ ਤੇ ਬੱਦਲ ਆ ਗਿਆ, ਬੱਦਲ ਬਹੁਤ ਹੋ ਗਿਆ ਹੈ ਨਾ। ਆਹ ਵੇਖੋ ਫਿਰਦੇ ਕਿੰਨੇ ਹੀ, ਘੱਟੋ ਘੱਟ 10 12 ਕਬੂਤਰ ਛੱਡੇ ਵੇ, ਜ਼ਿਆਦੇ ਹੋਣਗੇ, 15 ਹੋਣਗੇ ਹਨਾ।
ਹਾਂ, ਬਾਜੀ ਬਣੀ ਪਈ।
ਬਾਜੀ ਬਣਾਈ ਬੈਠੇ ਆ ਪਿੰਡ। ਚਾਰ ਆ ਆਉਂਦੇ, 3 9 7 8 9 10 11 12 15 ਹੋਣਗੇ ਬਈ।
ਤੇ 3 15 10 ਕੋ ਉਧਰ ਫਿਰਦੇ ਹੋਣਗੇ, ਚਾਰ ਪੰਜ ਉਧਰ ਫਿਰਦੇ ਪਿੰਡ 'ਚ।
ਆ ਫਿਰਦੇ ਕਿੰਨੇ ਹੀ ਜੀ, ਚਾਰ ਪੰਜ ਉਧਰ ਫਿਰਦੇ ਆ, 25 ਕੁ ਪਿੰਡ ਦੇ ਕਬੂਤਰ ਫਿਰਦੇ ਆ ਇਸ ਵਕਤ ਆਪਣੇ ਸਾਰੇ ਨਵੇਂ ਆ ਜੀ। ਤੇ ਨਵੇਂ ਕਬੂਤਰ ਵੀ ਕੱਢਣੇ ਸੀ ਯਾਰ, ਬੱਦਲ ਕਰਕੇ ਫਿਰ ਹਜੇ ਨਹੀਂ ਕੱਢ ਗਏ। ਤੇ ਇੱਕ ਆਪਾਂ ਵੱਢਣੀ ਆ ਸ਼ਾਮ ਨੂੰ ਜਾਂ ਕੱਲ੍ਹ ਨੂੰ ਕਣਕ, ਕਣਕ ਵੀ ਵੱਢਾਂਗੇ। ਥੋੜੇ ਲੱਗਦੇ ਆ ਨਾ ਕਬੂਤਰੀਆਂ ਆਹ, ਤੇ ਉਹ ਸਾਰੀਆਂ ਬਾਈ ਕਬੂਤਰੀਆਂ ਹੀ ਛੱਡੀਆਂ ਵਿੱਚ, ਕਬੂਤਰ ਤਿੰਨ ਕਬੂਤਰ ਛੱਡੇ ਹੋਏ ਆ, ਬਾਕੀ A to Z ਸਾਰੀਆਂ ਕਬੂਤਰੀਆਂ ਹੀ ਆ।
ਹੂੰ।
ਤੇ ਚਾਰ ਉਹ ਪਾਈਆਂ ਪਈਆਂ ਕਬੂਤਰੀਆਂ।
ਤੇ ਅੱਜ ਕਹਿੰਦੇ ਗੁਰੀ ਉਸਤਾਦ ਨੇ ਵੀ ਲੈ ਜਾਣੇ ਕਬੂਤਰ ਨਾ ਉਸਤਾਦ ਜੀ।
ਕਿੰਨੇ?
ਪਤਾ ਨਹੀਂ ਕਿੰਨੇ ਕਿੰਨੇ ਕਹਿੰਦੇ ਲੈ ਕੇ ਜਾਣੇ ਆ।
ਕਿੱਥੋਂ ਜਾਣੇ?
ਉਹ ਆਵਾਜ਼ ਤੋਂ ਦੱਸੋ ਕਿੰਨੇ
ਦੇ ਦੇਗੇ ਕਿ ਰਹਿਣ ਦੇਗੇ?
ਦੇ ਦੇ ਇੱਕ ਅੱਧਾ।
ਇੱਕ ਅੱਧਾ ਦੇ ਦੇਗੇ। ਇਹ ਜ਼ਿਆਦਾ ਨੂੰ ਕਹਿੰਦਾ।
ਉਹ ਅੱਗੇ ਜਿਹੜਾ ਥੱਲੇ ਬੈਠਾ।
ਥੱਲੇ ਬੈਠਾ ਬਾਜ।
ਹਾਂ, ਬਾਜੀ ਛੱਡਣੀ।
ਛੱਡ ਦਾਂਗੇ।
ਇਹ ਕਹਿੰਦਾ ਵਾਹਵਾ ਲੈ ਕੇ ਜਾਣੇ ਆ।
ਵਾਹ ਨਹੀਂ, ਫਿਰ ਉਹੀ ਲੈ ਜਾ ਭਰਾ ਜਿਹੜੇ ਸਾਹ।
ਵਾਹਵਾ ਨਹੀਂ ਮਿਲਨੇ ਗਏ। ਵਾਹਵਾ ਕੇ ਉਧਰ ਬਹਾ ਲਿਆਉਣਗੇ ਪਾਸੋਂ।
ਹਾਂ, ਵਾਹ ਵਾਹ, ਉੱਥੋਂ ਲਾ ਲੈਣਾ ਸੁੱਖੇ ਚ।
ਸੁੱਕਿਆ ਕੋਠੀ ਤੇ ਰਹਿੰਦੇ, ਉਹ ਲਾ
ਸੁੱਖੇ
ਹਾਂ, ਭੱਜ ਨਾਲ ਚੰਗੇ ਆ ਉਹ ਐਂਟਰੀਆਂ ਵਾਲੇ।
ਲਿਆਉਣੇ ਆ। ਹਾਂ, ਉਹ ਲਾ ਲਿਆਉਣੇ ਕੋਠੀ ਵਾਲੇ, ਵਾਹਵਾ ਲੈ ਕੇ ਜਾਣੇ ਤਾਂ ਨਾ ਬਈ।
ਬਾਜੀਆਂ ਵਾਲੇ ਆ ਸੱਚੀ, ਮੈਂ ਬੱਚੇ ਕਢਾਏ ਸੀ ਦੋ, ਲਾ ਲਏ, ਉਹ ਭੱਜ ਗਏ ਉਹ।
ਭੱਜ ਗਏ ਗਰਮ ਵਾਲੇ ਸੀ।
ਭੱਜ ਗਏ।
ਹੂੰ।
ਤੇ ਬਾਜੀ ਕਿਵੇਂ ਰਹੀ ਕੱਲ ਜੀ?
ਬਾਜੀ ਬਹੁਤ ਵਧੀਆ ਰਹੀ।
ਆਪਣਾ ਵਲੌਗ ਵੀ ਆਉਣ ਵਾਲਾ ਹੀ ਆ।
ਓਕੇ ਰਹੀ ਜਾਵਾਂ?
ਹਾਂ, ਇਨਸਾਫ ਦੇਣਾ ਚਾਹੀਦਾ ਹਰ ਬੰਦੇ ਨੂੰ।
ਹਾਂ, ਚਲੋ ਭਾਈ ਨਹੀਂ, ਕਬੂਤਰ ਬਹੁਤ ਘੈਂਟ ਉੱਡਿਆ ਨਾ, ਸਿਰਾ ਲਵਾ ਦਾਣਾ ਜਮਾਂ ਜਿਹਨੂੰ ਕਹਿ ਦਿੰਦੇ ਆ।
ਹਾਂ। ਹਾਂ, ਬਹੁਤ ਹੈ। ਹਾਂ, ਸਿਰਾ ਲਾ ਤਾ ਜਮਾਂ। ਮਾੜੀ ਛਤਰੀ ਚੱਕੀ ਆ ਗਿਆ ਸਿਆਣਾ ਹੈ।
ਹਾਂ ਬਾ ਮਿੱਤਰੋ, ਛਤਰੀ ਭੜਕਾਉਂਦੇ ਯਾਰ ਨਹੀਂ ਟਾਈਮ ਲੱਗਾ ਨਾ, ਤੁਸੀਂ ਆਪ ਸਿਆਣੇ ਹੁੰਦੇ, ਕਬੂਤਰ ਨੂੰ ਹੁੰਦਾ ਯਾਰ, ਕਬੂਤਰ ਨਾ ਕਿਤੇ ਨਾ ਪਾਸੇ ਪੂਸੇ ਜਾ ਵੜੇ।
ਹੂੰ। ਹੂੰ।
ਤੇ ਛਤਰੀ ਚੱਕੀ, ਬਸ ਦੋ ਗੇੜੇ ਉੱਤੋਂ ਦੀ ਕੱਢੇ ਉੱਚੇ ਕਬੂਤਰ ਨੇ, ਪਤਾ ਲੱਗ ਗਿਆ ਕਬੂਤਰ ਨੂੰ, ਉੱਥੇ ਘੁੱਗਣ ਲੱਗ ਪਿਆ ਨਾਲ ਦੇ ਨਾਲ ਬਈ ਛਤਰੀ ਤੇ ਲਾ ਕੇ ਖਿੱਲਰ ਹੀ ਗਿਆ ਕਬੂਤਰ। ਬਾਕੀ ਆਪਣੀਆਂ ਇੰਸਟਾਗ੍ਰਾਮ ਤੇ ਰੀਲਾਂ ਪਾਈਆਂ ਪਈਆਂ ਰਾਤ ਦੀਆਂ, ਤੇ ਰੀਲਾਂ ਵੀ ਚੈੱਕ ਕਰ ਲਓ ਜੀ ਬਈ, ਸਾਰੇ ਰੀਲਾਂ 'ਚ ਉਹ 'ਚ ਕਬੂਤਰ ਬਹਿੰਦਾ, ਉੱਡਦਾ, ਓਲੇ ਮਾਰਦੇ ਹਨਾ। ਇੰਸਟਾਗ੍ਰਾਮ ਤੇ ਆਊਗੀ ਉਹ ਰੀਲ, ਉਹਦਾ ਨਾਂ ਹੈਗਾ ਡੋਡ ਗਰੁੱਪ ਚੈਨਲ, ਉਹ 'ਤੇ ਹੀ ਆਊਗੀ ਬਾਈ। ਬਾਕੀ ਓਕੇ ਰਿਪੋਰਟਾਂ ਜੀ, ਘੇਰਾ ਛੱਡੀ ਬੈਠੇ ਜਾਨਵਰ। ਲਓ ਜੀ, ਗੁਰੀ ਚੱਲਿਆ ਤੇ ਕਬੂਤਰ ਆਪਾਂ ਇਹਨੂੰ ਦੇ ਦੇ। ਕਿੰਨੇ ਹੋ ਗਏ ਗਿਣ ਖਾਂ ਮਾੜੇ ਜੀ।
ਪਤਾ ਨਹੀਂ ਵਾਵਾ।
ਅੜ ਜਾ, 2, 3, 4, 5, 6, 7, 8, 9 ਹੋ ਗਏ ਮੈਨੂੰ ਲੱਗਦਾ ਜੀ। 9 ਕਬੂਤਰ ਹੋ ਗਏ ਜੀ। ਬਾਕੀ ਇਹ ਸ਼ੌਂਕ ਜਾ ਕੇ ਕਰਾਊਗਾ। ਤੇ ਬਾਕੀ ਇਹਦੇ ਵਲੌਗ 'ਚ ਵੇਖ ਲਓ ਜੀ ਕਿਹੜੇ ਕਿਹੜੇ ਕਬੂਤਰ ਦਿੱਤੇ ਆਪਾਂ। 9 ਕਬੂਤਰ ਦੇ ਦੇ ਆ ਤੇ ਇੱਕ ਅੱਧਾ ਹੋਰ ਵੇਖ ਲੈਂਦੇ ਆ। ਇਹ 10 ਕਰ ਦਗੇ ਪੂਰੇ ਆ ਤੇ ਚੇਪੀ ਲਾ ਦੇ।
ਪਾਣੀ ਇੱਕ ਤਾਂ ਹੋਰ
ਤੇ ਜਾਊਗਾ ਜੀ ਮਿੱਤਰੋ ਇਹ ਅੱਜ ਗੁਰੀ ਉਸਤਾਦ। ਕਿਵੇਂ ਲੱਗੇ ਕਬੂਤਰ?
ਸੈੱਟ ਆ ਪੂਰੇ ਜਮਾ।
ਓਕੇ ਰਿਪੋਰਟਾਂ ਜਮਾਂ ਠੀਕ ਆ। ਤੇ ਬਸ ਜਾ ਕੇ ਆਪਦੇ ਵਲੌਗ 'ਚ ਹੀ ਵਿਖਾਵਾਂ ਮਿੱਤਰੋ। ਇਹਦਾ ਵਲੌਗ ਹੈਗਾ ਕੀ ਨਾਂ ਉਹਦਾ ਬੋਲਦੇ,
ਔਲਖ ਗਰੁੱਪ ਤੇ ਬਈ ਗੁਰੀ ਔਲਖ ਭਰ ਲਿਓ YouTube ਤੇ।
ਗੁਰੀ ਔਲਖ YouTube ਤੇ ਆ ਜਾਊਗਾ ਜੀ। ਇਹਦੇ ਚੈਨਲ ਤੇ ਇਹਦੇ ਆਉਣਗੇ, ਹਾਂ ਲਿੰਕ ਦੇ ਦਾਂਗੇ ਤੇ ਇਹਦੇ ਚੈਨਲ ਤੇ ਆਉਣਗੇ ਕਿਹੜੇ ਕਿਹੜੇ ਕਬੂਤਰ ਗਏ ਆ ਇੱਥੋਂ।
ਲਿੰਕ ਦੇਣੇ ਤੇ ਥੱਲੇ ਬਈ।
ਬਾਕੀ ਸਾਰਿਆਂ ਜਾ ਕੇ ਇੱਕ ਵਾਰੀ ਸ਼ੌਂਕ ਕਰਾਊਗਾ ਫੜ ਫੜ ਕੇ ਇਹ। ਤੇ ਬਾਕੀ ਓਕੇ ਰਿਪੋਰਟਾਂ, ਬੱਦਲ ਬਣਿਆ ਪਿਆ, ਕਬੂਤਰ ਫਿਰਦੇ ਆ, ਇੱਕ ਦੋ ਬਹਿ ਗਏ ਆ ਕੇ।
ਖੜ ਜਾ, ਬੰਦੇ ਨੂੰ ਲਾਈ ਵੀਡੀਓ ਵਾਲਾ।
ਭਰਤਾ ਡੱਬਾ ਜੀ ਇੱਕ। ਇਹ ਤਾਂ ਕਹਿੰਦੇ 3-4 ਲੈ ਕੇ ਜਾਣੇ, 8-9 ਹੋ ਗਏ ਆ। ਮਨ ਖੁਸ਼ ਹੋ ਰਿਹਾ ਕਿ ਨਹੀਂ?
ਬਾਕੀ ਸੈੱਟ ਆ।
ਸੈੱਟ ਆ।
ਲਓ ਜੀ, ਦੋ ਕੁ ਵਿਖਾ ਦਗੇ ਆਪਾਂ ਕਬੂਤਰ। ਇੱਕ ਤਾਂ ਆ ਗਿਆ ਜੀ, ਇੱਕ ਇਹਦੇ ਨਾਲ ਦਾ। ਬਾਕੀ ਬਸ ਦੋ ਕੇ ਵਿਖਾਵਾਂਗੇ ਆਪਾਂ, ਜ਼ਿਆਦਾ ਨਹੀਂ ਵਿਖਾਉਂਦੇ, ਜ਼ਿਆਦਾ ਇਹਦੇ ਵਲੌਗ ਚ ਆਉਣਗੇ ਸਾਰੇ ਕਬੂਤਰ ਵੇਖਣੇ ਤਾਂ।
ਜ਼ਿਆਦਾ ਨਹੀਂ ਵਿਖਾਉਣੇ।
ਦੋ ਕੁ ਵਿਖਾਤੇ ਆ ਜੀ। ਪਾ ਦੇ ਡੱਬੇ 'ਚ ਮਿੱਤਰਾ। ਓਕੇ ਹੋਊਗਾ ਜੀ। ਡਾ ਦੇ ਡਾ ਦੇ, ਕਿਤੇ ਬਾਹਰ ਕੱਢ ਲਈ। ਲੱਗੇ ਚੇਪੀ।
ਹਾਂ, ਓਕੇ।
ਲਓ ਜੀ, ਭਰਤਾ ਡੱਬਾ ਆਪਾਂ ਤੇ ਚੱਲਿਆ ਹੁਣ। ਮੁਰਗਾ ਮਾਰੀਆਂ ਕੱਢਤੀਆਂ ਆਪਾਂ।
ਹੁਣ ਸਾਰੇ ਨਾਲ ਆ ਜਾਂ ਤੇ ਗੁੱਡਰ ਨੂੰ ਸੁਣਨੇ ਹੀ।
ਹਾਂ, ਬਸ ਛੇਤੀ ਪਹੁੰਚ ਜਿੰਨਾ ਹੋ ਸਕੇ।
ਬਸ ਠੀਕ ਹੈ।
ਚੱਲਿਆ ਜੀ ਗੁਰੀ ਆਦੇ ਪਿੰਡ ਔਲਖ ਤਾਂ ਗਿਆ ਜੀ। ਵਾਹਵਾ ਟਾਈਮ ਹੋ ਗਿਆ ਗੁਰੀ ਨੂੰ ਤੇ ਤਿੰਨ ਚਾਰ ਕਬੂਤਰ ਰਹਿ ਗਏ ਆ। ਨੀਲੀ ਫਿਰਦੀ, ਚਿੱਟੀ, ਡੰਡੇ ਪੂਛ ਵਾਲੀ, ਕਾਲੀ ਕੰਧ ਵਾਲੀ ਤੇ ਚਾਰ ਪੰਜ ਕਬੂਤਰ ਫਿਰਦੇ ਆ, ਬਾਕੀ ਹੁਣੇ ਬੈਠੇ ਆ। ਆਹ ਬੈਠੀ ਵੇਖ ਲਓ ਕਬੂਤਰੀ, ਜ਼ੋਰ ਲੱਗਾ। ਆਹ ਕਬੂਤਰ ਵੀ ਜ਼ੋਰ ਲੱਗਾ ਪਿਆ, ਉਹ ਕਬੂਤਰੀ ਜ਼ੋਰ ਲੱਗਾ। ਤਾਂ ਬੱਚਾ ਬੈਠਾ ਹੁਣ। ਇੱਕ ਆਹ ਬੈਠਾ ਕਬੂਤਰ, ਇੱਕ ਉਹ ਕਬੂਤਰੀ, ਇੱਕ ਕਾਲੀ ਪੂਛ ਵਾਲੀ ਆਹ ਵੇਖੋ ਬੈਠੀ। ਸੁੱਕੀਆਂ ਹੀ ਆ ਜੀ ਇਹ, 2-3 ਦਿਨ ਹੋ ਗਏ ਨਹੀਂ ਛੱਡੀਆਂ। ਆ ਵੀ ਇਹਦਾ ਵੀ ਜ਼ੋਰ ਲੱਗਾ ਪਿਆ। ਘੰਟਾ ਤੇ ਬਾਈ ਇਹਨੂੰ ਬਾਹਰ ਲੈ ਕੇ ਚੱਲਦੇ ਆ ਇਹਨਾਂ ਨੂੰ, ਸਾਹ ਸੂਹ ਦਵਾ ਕੇ ਤੇ ਪਾਣੀ ਪੂਣੀ ਦਿੰਨੇ ਇਹਨਾਂ ਨੂੰ। ਤੇ ਬਾਕੀ ਜਿਹੜੇ ਫਿਰਦੇ ਆ ਉਹ ਵੀ ਆਪਾਂ ਤਾੜਾਂਗੇ ਜੀ ਬਹਿ ਗਏ। ਓਕੇ ਜੀ, ਰਿਪੋਰਟਾਂ ਜਾਵਾਂ। ਤਿੰਨ ਹੋਰ ਬਹਿ ਗਏ ਜੀ। ਇੱਕ ਤਾਂ ਆਹ ਬੈਠੀ ਜੀ ਚਿੱਟੀ, ਇੱਕ ਆਹ ਲਾਲ ਪੂਛ ਵਾਲੀ ਨਾਲ ਹੀ ਬੈਠੀ ਆ, ਇੱਕ ਇੱਥੇ ਕਾਲੀ ਕੰਧ ਵਾਲੀ ਬੈਠੀ ਹੋਈ ਆ। ਆਹ ਚਿੱਟੀ ਵੇਖੋ ਜ਼ੋਰ ਲੱਗਾ, ਬਹੁਤ ਉੱਡ ਗਈ ਯਾਰ ਅੱਜ ਇਹ, ਬਹੁਤ ਉੱਡ ਗਈ। ਤੇ ਇੱਕ ਹੋਰ ਸੀ ਕਾਲੀ ਕੰਧ ਵਾਲੀ, ਆਹ ਬੈਠੀ ਜੀ, ਆਹ ਜ਼ੋਰ ਲੱਗਾ ਕਾਲਸਰੀ ਪਿਛਲੇ ਪਾਸੇ। ਓਕੇ ਹੋ ਗਈਆਂ ਰਿਪੋਰਟਾਂ ਜਮਾਂ। ਬਈ ਬਾਹਰ ਕੱਢ ਕੇ ਲੈ ਜਾਂਦੇ ਆ, ਬਾਹਰ ਤਾੜ ਦਿੰਦੇ ਆ। ਨੀਲੀ ਰਹਿ ਗਈ ਕੱਲੀ ਜੀ, ਬੈਠ ਗਈ ਬਈ। ਨੀਲੀ ਵੀ ਬਹਿ ਗਈ ਸੀ ਤੇ ਤਾੜਤੀ ਆ ਆਪਾਂ, ਬੱਤੀ ਬੱਤੀ ਮਾਰਤੀ ਆ ਤੇ ਬਹਿ ਗਏ ਜੀ ਸਾਰੇ। ਹੁਣ ਆਪਾਂ ਇਹਨਾਂ ਨੂੰ ਪਾਣੀ ਪੂਣੀ ਰੱਖ ਦਿੰਦੇ ਆ। ਕੇਰਾਂ ਆਪਾਂ ਥੋੜ੍ਹਾ ਥੋੜ੍ਹਾ ਮੂੰਹ ਗਿੱਲਾ ਕਰਾਤਾ ਸੀ ਇਹਨਾਂ ਦਾ, ਗੁੜ ਕੱਢ ਦਿੱਤਾ ਸੀ ਕਬੂਤਰਾਂ ਨੂੰ ਤੇ ਪਾਣੀ ਪੂਣੀ ਹੁਣ ਰੱਖ ਦਿੰਦੇ ਆ ਆਪਾਂ ਕੁੱਜੇ ਭਰ ਕੇ, ਪੀ ਲੈਣਗੇ ਵਿੱਚ ਇਹ। ਰੱਖਦਾ ਜੀ ਪਾਣੀ, ਪੀ ਲੈਣਗੇ ਹੁਣ ਆਪਾਂ। ਓਕੇ ਹੋਊਗਾ ਰਿਪੋਰਟਾਂ। ਤੇ ਉਧਰ ਹੀ ਰੱਖ ਦਿੰਦੇ ਆ ਐਂ ਕੁੱਜਾ ਭਰ ਕੇ, ਤੇ ਇੱਕ ਆਪਾਂ ਇੱਧਰ ਰੱਖ ਦੇਣਾ, ਪੀ ਲੈਣਗੇ ਕਬੂਤਰ। ਓਕੇ ਹੋਊਗਾ ਰਿਪੋਰਟਾਂ ਜੀ ਜਮਾਂ। ਇਹ ਤਾਂ ਕਿੱਧਰ ਚੜ੍ਹ ਕੇ ਪੀਂਦੀ ਆ, ਥੱਲੇ ਨਹੀਂ ਪੀਂਦੀ ਗੀ। ਇਹ ਆ ਵੇਖ, ਤਾਂ ਚੜ੍ਹ ਕੇ ਪੀਂਦੀ ਆ।
ਬਾ ਇੱਥੇ ਕੁਝ ਦੋ ਤਿੰਨ ਹੋਰ ਪਏ ਆ, ਉਹ ਵੀ ਭਰ ਕੇ ਆਪਾਂ ਰੱਖ ਹੀ ਦਿੰਨੇ ਆ। ਇੱਕ ਉਹ ਪਿਆ। ਲਓ ਜੀ, ਹਨੇਰੀ ਆ ਗਈ ਸੀਗੀ, 4, 4:30 ਟਾਈਮ ਹੋ ਗਿਆ ਤੇ ਛਤਰੀਆਂ ਛੁਤਰੀਆਂ ਆਪਾਂ ਸਾਰੀਆਂ ਲਾਹ ਦਿੱਤੀਆਂ ਸੀਗੀਆਂ। ਜਾਨਵਰ ਆਪਣੇ ਬਹਿ ਗਏ ਸਾਰੇ ਤੇ ਛਤਰੀਆਂ ਆਪਾਂ ਲਾਹ ਦਿੱਤੀਆਂ। ਬਹੁਤ ਹਨੇਰੀ ਆ, ਮੀਂਹ ਵੀ ਆ ਗਿਆ ਸੀਗਾ ਤੇ ਗੜਿਆਂ ਤੋਂ ਹਜੇ ਬਚਤ ਆ। ਛਪਾਈ ਦੇ ਕਿੰਨੇ ਹਿੱਲੀ ਜਾਂਦੇ ਆ। ਗੜਿਆਂ ਤੋਂ ਤਾਂ ਹਜੇ ਬਚਤ ਆ। ਤੇ ਆਏ ਸੀਗੇ ਗੜੇ ਵੀ, ਪਰ ਇੱਥੇ ਨਹੀਂ ਆਏ, ਔਲਖੀ ਆਏ ਸੀਗੇ। ਜਿਹੜਾ ਬਾਈ ਹੁਣ ਗਿਆ ਆ ਤੜਕੇ ਆਪਣੇ ਕਬੂਤਰ ਲੈ ਕੇ, ਉਹਨਾਂ ਪਿੰਡ ਆਏ ਸੀਗੇ। ਤੇ ਬਦਾਮ ਬਦੂਮ ਪਾ ਦਿੰਦੇ ਆ ਕਬੂਤਰਾਂ ਨੂੰ, ਬਾਕੀ ਡੈਡੀ ਦੇਈ ਜਾਂਦਾ, ਅੱਧਿਆਂ ਨੂੰ ਦੇ ਤੇ, ਥੋੜ੍ਹੇ ਰਹਿ ਗਏ ਬਸ। ਤੇ ਦੇ ਕੇ ਬਦਾਮ ਓਕੇ ਹੋ ਜਾਣਗੀਆਂ ਰਿਪੋਰਟਾਂ ਜਮਾਂ। ਹੋ ਗਿਆ ਜੀ ਆਥਣ ਤੇ ਦਾਣਾ ਪਾਣੀ ਸਾਰੇ ਕਬੂਤਰਾਂ ਪਾਤਾ ਸੀ, ਬਦਾਮ ਪਾਤੇ ਆ। ਤੇ ਜਿਹੜਾ ਕੱਲ੍ਹ ਵਾਲਾ ਕਬੂਤਰ ਉਹ ਵੀ ਲੋਡ ਹੋ ਗਿਆ ਜੀ, ਓਕੇ ਹੋ ਗਈਆਂ ਰਿਪੋਰਟਾਂ ਉਹਦੀਆਂ ਵੀ। ਉਹ ਬੈਠਾ ਜੀ, ਉਹ ਬੈਠਾ। ਓਕੇ ਹੋ ਗਈਆਂ ਰਿਪੋਰਟਾਂ ਜੀ ਜਮਾਂ ਇਹਦੀਆਂ ਵੀ। ਬਾਈ ਇੱਧਰ ਵੀ ਆਪਾਂ ਦਾਣੇ ਪਾ ਤੇ ਸੀਗੇ ਤੇ ਕਬੂਤਰਾਂ ਨੂੰ ਵੀ ਆਪਾਂ ਪਾ ਤੇ ਦਾਣੇ, ਬਦਾਮ ਵੀ ਦੇ ਤੇ ਆ ਤੇ ਛਤਰੀਆਂ ਲਾਹ ਦਿੱਤੀਆਂ। ਮਿੱਤਰੋ, ਅੱਜ ਬਹੁਤ ਹਵਾ ਸੀ ਯਾਰ, ਹਨੇਰੀ ਵੀ ਸੀਗੀ ਤੇ ਮੀਂਹ ਵੀ ਪਿਆ ਸੀ ਥੋੜ੍ਹਾ ਜਿਹਾ, ਮਤਲਬ 5 ਕੁ ਮਿੰਟ ਪਿਆ, ਬਾਹਲਾ ਨਹੀਂ ਪਿਆ ਹੈਗਾ। 5 ਕੁ ਮਿੰਟ ਮੀਂਹ ਪਿਆ ਸੀਗਾ, ਉਹ ਧਰਤੀ ਗਿੱਲੀ ਜਿਹੀ ਕੀਤੀ ਆ, ਬਾਹਲਾ ਨਹੀਂ ਪਿਆ ਸੀ। ਪਿਆ ਮੋਟੀਆਂ ਕਣੀਆਂ ਦਾ ਜਿੰਨਾ ਪਿਆ 5 ਕੁ ਮਿੰਟ, ਕੇਰਾਂ ਛੂੜ ਭਰਾ ਗਿਆ ਸੀਗਾ। ਬਾਕੀ ਓਕੇ ਰਿਪੋਰਟਾਂ ਜੀ। ਹੁਣ ਆਪਾਂ ਕਰਾਂਗੇ ਨੀਲੀ ਕਰਾਂਗੇ ਪਾਣੀ ਤੇ, ਹਜੇ ਨਹੀਂ ਕਰਦੇ, ਨੀਲੀ ਕਰਾਂਗੇ। ਤੇ ਹੋਰ ਕਿਹੜੀ ਵੜਦੀ ਨਾਲ ਦੀ? ਨੀਲੀ ਆ ਕੱਲੀ ਯਾਰ, ਪਹਿਲਾਂ ਕੱਢੀ ਆ ਨਾ, ਜਾਂ ਕਬੂਤਰੀ ਕਰਾਂਗੇ ਡੰਡੇ ਟੋਰੀ ਵਾਲੀ। ਤੇ ਮਿੱਤਰੋ, ਹੁਣ ਆਪਾਂ ਵੱਢਣੀ ਕਣਕ, ਮਸ਼ੀਨ ਆਉਂਦੀ ਆ ਤੇ ਟਰਾਲੀਆਂ ਟਰੂਲੀਆਂ ਲੈ ਕੇ ਜਾਂਦੇ ਆ ਖੇਤ, ਕਣਕ ਵੱਢਣੀ ਅੱਜ ਰਾਤ ਨੂੰ। ਰਾਤ ਨੂੰ ਨਹੀਂ, ਬਸ ਘੰਟੇ ਕੁ ਤੱਕ ਆਉਂਦੀ ਆ। 6 ਵੱਜ ਗਏ ਆ, ਬਸ ਘੰਟੇ ਤੇ 7 ਕੁ ਵਜੇ ਆ ਜੂਗੀ। 7 ਕੁ ਵਜੇ ਅੱਜ ਆਪਾਂ ਵੱਢਾਂਗੇ ਕਣਕ। ਤੇ ਬਸ ਕਬੂਤਰਾਂ ਦਾ ਦਾਣਾ ਪਾਣੀ ਪਾਤਾ ਜੀ, ਕਬੂਤਰਾਂ ਨਿਬੇੜਤਾ, ਛਤਰੀਆਂ ਲਾਹ ਤੀਆਂ ਹਨੇਰੀ ਤੋਂ। ਲਓ ਜੀ, ਆ ਗਏ ਖੇਤ, ਦਾਤਰੀਆਂ ਚੱਕ ਲਈਆਂ, ਘੇਰੇ ਘੂਰੇ ਵੱਢਾਂਗੇ, ਜੇ ਘੇਰੇ ਵੀ ਨਹੀਂ ਵੱਢੇ ਯਾਰ, ਮੌਕੇ ਤੇ ਸੁੱਟ ਦਾਂਗੇ। ਤੇ ਇੱਕ ਲਵੀ ਆਉਂਦਾ ਜੀ, ਜਿਹੜਾ ਆਪਣੇ ਨਾਲ ਗਿਆ ਸੀਗਾ ਬਾਜੀ ਤੇ, ਤੇ ਇੱਕ ਉਹ ਆਉਂਦਾ, ਟਰੈਕਟਰ ਆਪਣਾ ਆ ਖੜ੍ਹਾ, ਟਰਾਲੀ ਪਾਈ ਮਗਰ, ਤੇ ਡੈਡੀ ਵੀ ਆਉਂਦਾ, ਡੈਡੀ ਤੇ ਲਵੀ ਦੋਵੇਂ ਆਉਣਗੇ। ਮਸ਼ੀਨ ਆਹ ਆ ਗਈ ਜੀ, ਆਹ ਆਉਂਦੀ। ਤੇ ਉਹ ਉੱਥੇ ਆ ਆਪਣੇ ਇੱਕ, ਉੱਥੇ ਵੱਢਣੀ, ਬਾਅਦ ਚ ਇੱਥੇ ਵੱਢਾਂਗੇ। ਤੇ ਪਹਿਲਾਂ ਉੱਧਰ ਵੱਢਦੇ ਆ, ਟਰਾਲੀ ਲੈ ਆਂਦੀ ਆ। ਤੇ ਡੈਡੀ ਆਉਂਦਾ, ਟਰੈਕਟਰ ਲੈ ਆਂਦਾ, ਟਰਾਲੀ ਲੈ ਆਂਦੀ, ਡੈਡੀ ਮੋਟਰਸਾਈਕਲ ਤੇ ਆਊਗਾ। ਮੱਥੇ ਮੁੱਥੇ ਵੱਢਦੇ ਆ, ਚਲੋ ਚੱਲ ਕੇ ਆਪਾਂ, ਤੇ ਨਾਲੇ ਉਦੋਂ ਲਵੀ ਆ ਜਾਊਗਾ, ਓਕੇ ਹੋ ਜਾਣਗੀਆਂ ਰਿਪੋਰਟਾਂ ਜੀ। ਗਾਣੇ ਗੂਣੇ ਸੁਣਦੇ ਆ ਟਰੈਕਟਰ ਤੇ।
ਲੱਗ ਪਈ ਜੀ ਵੱਢਣ। ਆ ਗਿਆ ਘੇਰਾ ਇੱਕ ਇੱਕ। ਓਕੇ ਹੋ ਗਈਆਂ ਰਿਪੋਰਟਾਂ, ਬਸ ਮੱਥੇ ਮੁੱਥੇ ਵੱਢਤੇ ਆਪਾਂ, ਚੁੰਡਾਂ ਚਾਂਡਾਂ ਵੱਢਤੀਆਂ ਤੇ ਹੁਣ ਤਾਂ ਬਸ ਕੱਲਾ ਮਸ਼ੀਨ ਦਾ ਕੰਮ ਹੀ ਰਹਿ ਗਿਆ। ਲਵੀ ਵੀ ਆਇਆ ਫਿਰਦਾ ਜੀ ਕਹਿੰਦੇ ਜੀ, ਉਹ ਫਿਰਦਾ ਜੀ।